ਸੂਰੀ ਸਾਹਿਬ, police ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇੱਕ ਅਪੀਲ ਕੀਤੀ ਗਈ ਹੈ ਕਿ ਸੁਨਸਾਨ ਜਗ੍ਹਾ ਤੇ lift ਨਾ ਲਓ, ਤੁਸੀਂ ਇਸ ਬਾਰੇ ਕੀ ਕਹੋਗੇ?
ਬਿਲਕੁਲ, ਇਸ ਬਾਰੇ ਚਰਚਾ ਹੋਣੀ ਚਾਹੀਦੀ ਹੈ rakesh sabi, ਅੱਛਾ ਕਦਮ ਹੈ, ਕਿਉਂਕਿ ਆਪਾਂ ਬੜੀ ਵਾਰ ਦੇਖਦੇ ਹਾਂ ਕਿ ਪਹਿਲਾਂ lift ਦੇ ਦਿੱਤੀ ਜਾਂਦੀ ਆ ਜਾਂ ਲੈ ਲਈ ਜਾਂਦੀ ਆ ਤੇ ਉਸ ਤੋਂ ਬਾਅਦ ਮਾਮਲਾ ਗੜਬੜ ਹੋ ਜਾਂਦਾ। ਵੈਸੇ ਕਿਹਾ ਵੀ ਜਾਂਦਾ ਨਾ ਕਿ ਜਿੱਦਾਂ ਦੀ ਨੀਤ ਮੂਹਰੇ ਉੱਦਾਂ ਦੀ ਕਹਾਣੀ ਬਣਦੀ ਆ, ਪਰ ਕਈ ਵੇਲੇ ਨੀਤ ਚੰਗੀ ਹੁੰਦੀ ਆ ਤਾਂ ਵੀ ਮਾੜੀ ਹੋ ਜਾਂਦੀ ਆ। ਆਪਾਂ ਉੱਤੇ ਚਰਚਾ ਕਰਨੀ ਆ। ਹੁਣ police ਵੱਲੋਂ ਜਿਹੜੀ ਅਵੇਅਰਨੈਸ ਲਿਆਂਦੀ ਗਈ ਆ ਉਹ ਇਹ ਹੈ ਕਿ ਜਦੋਂ ਪੰਜਾਬੀ ਪੰਜਾਬ ਤੋਂ ਦਿੱਲੀ ਜਾਂਦੇ ਆ ਆਪਣੇ ਐਨ ਆਰ ਆਈ ਸੱਜਣਾਂ ਨੂੰ ਜਾਂ ਚੜ੍ਹਾਉਣ ਜਾਂਦੇ ਆ ਜਾਂ ਲੈਣ ਜਾਂਦੇ ਆ, ਤਾਂ ਰਸਤੇ ਵਿੱਚ ਕਈ ਵੇਲੇ ਘਾਲਾ ਮਾਲਾ ਹੋ ਜਾਂਦਾ। ਦਿੱਲੀ ਅਤੇ ਪੰਜਾਬ ਦੇ ਵਿਚਕਾਰ, ਪੰਜਾਬ ਅਤੇ ਦਿੱਲੀ ਦੇ ਵਿਚਕਾਰ ਪੈਂਦਾ ਹਰਿਆਣਾ, ਔਰ ਹਰਿਆਣੇ ਦੇ ਅੰਦਰ ਚਾਹੇ ਇੱਧਰਲਾ ਬਾਰਡਰ ਪੰਜਾਬ ਵਾਲੀ ਸਾਈਡ ਦਾ ਬਾਰਡਰ, ਚਾਹੇ ਦਿੱਲੀ ਵਾਲੀ ਸਾਈਡ ਦਾ ਬਾਰਡਰ ਹੁੰਦਾ ਕੀ ਆ ਜੀ, ਮੂੰਹ ਨੇਰੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਦੇ ਆਸ-ਪਾਸ ਕੁਝ ਕੁ ਔਰਤਾਂ ਐਨ ਲਿਸ਼ਕ ਪੁਸ਼ਕ ਕੇ ਖੜ੍ਹ ਜਾਂਦੀਆਂ ਤੇ ਹੱਥ ਦਿੰਦੀਆਂ ਕਿ ਗੱਡੀ ਰੋਕੋ ਜੀ, ਸਾਨੂੰ lift ਦੇ ਦਿਓ।
ਜੀ। ਜੀ।
ਔਰ ਜਦੋਂ ਕੋਈ ਬੰਦਾ ਰੁਕ ਜਾਂਦਾ ਤਾਂ ਉਹਨਾਂ ਦਾ ਕਹਿਣਾ ਇਹ ਹੁੰਦਾ ਕਿ ਸਾਡੀ ਗੱਡੀ ਖਰਾਬ ਹੋ ਗਈ ਹੈ ਜੀ, ਜਾਂ ਸਾਨੂੰ ਬੱਸ ਨਹੀਂ ਮਿਲੀ ਜੀ, ਅਸੀਂ ਫਸ ਗਏ, ਸਾਨੂੰ lift ਦੇ ਦਿਓ। ਕਈ ਵੇਲੇ ਬੰਦਾ ਹੈਲਪ ਕਰਨ ਦੇ ਚੱਕਰ ਵਿੱਚ ਕਹਿੰਦਾ ਕਿ ਚਲੋ lift ਦੇ ਦਿੰਦੇ ਹਾਂ, ਨੀਤ ਚੰਗੀ ਹੁੰਦੀ ਆ। ਕਈ ਵੇਲੇ ਬੰਦਾ ਜ਼ਿਆਦਾ ਭੋਲਾ ਹੁੰਦਾ, ਉਹ ਵੀ lift ਦੇ ਦਿੰਦਾ, ਪਰ ਫਸ ਦੋਨੇ ਹੀ ਜਾਂਦੇ ਆ।
ਜੀ।
ਇਹ ਨਹੀਂ ਕਿ ਜੇ ਕਿਸੇ ਦੀ ਨੀਤ ਮਾੜੀ ਹੋ ਗਈ ਕਿ ਚੱਲ ਯਾਰ ਔਰਤਾਂ ਬਿਠਾ ਲਓ, ਫਸਦਾ ਉਹ ਵੀ ਆ ਜਿਹਦੀ ਨੀਤ ਚੰਗੀ ਆ ਕਿ ਚਲੋ ਭਲਾ ਕਰਨਾ, ਉਹ ਵੀ ਫਸ ਜਾਂਦਾ। ਹੁਣ ਹੁੰਦਾ ਕੀ ਹੈ, ਜਿਹੜੀ ਖਬਰ ਸਾਡੇ ਤੱਕ ਪਹੁੰਚੀ ਹੈ ਕਿ lift ਤਾਂ ਲੈ ਲੈਂਦੀਆਂ ਔਰਤਾਂ, ਉਸ ਤੋਂ ਬਾਅਦ ਜੇ ਬੰਦਾ ਕਿਰਦਾਰ ਦਾ ਚੰਗਾ, ਮਤਲਬ ਇਹ ਗੱਡੀ 'ਚ ਬਹਿ ਕੇ ਸ਼ਰਾਰਤਾਂ ਸ਼ੁਰੂ ਕਰ ਦਿੰਦੀਆਂ, ਆਪਣੇ ਤਰੀਕੇ ਦੀ ਇਹਨਾਂ ਦੀ ਕੋਈ ਸਡਿਊਸ ਐਕਟੀਵਿਟੀ ਸ਼ੁਰੂ ਹੋ ਜਾਂਦੀ ਹੈ।
ਜੀ।
ਜੇ ਤਾਂ ਬੰਦਾ ਕਿਰਦਾਰ ਦਾ ਚੰਗਾ, ਕਹਿੰਦਾ ਗੱਡੀ 'ਚ ਉਤਰੋ, ਇਹ ਕੀ ਤੁਸੀਂ ਹਰਕਤਾਂ ਕਰਦੀਆਂ, ਤਾਂ ਇਹ ਗਰੋਹ ਜਿਹੜਾ ਆ ਆਪਣੇ ਬਾਕੀ ਸਾਥੀਆਂ ਨੂੰ ਸੱਦ ਲੈਂਦਾ। ਇਹ ਔਰਤ ਆਪਣੇ ਗਰੋਹ ਦੇ ਬਾਕੀ ਸਾਥੀਆਂ ਨੂੰ ਸੱਦ ਲੈਂਦੀਆਂ ਤੇ ਉੱਥੇ ਕਹਿ ਦਿੰਦੀਆਂ ਅਸੀਂ ਆਪਣੇ ਕੱਪੜੇ ਪਾੜਨ ਲੱਗੇ, ਨਹੀਂ ਤਾਂ ਦਿਓ ਇੰਨੇ ਰੁਪਏ। ਫਿਰ ਸੌਦੇਬਾਜ਼ੀ ਸ਼ੁਰੂ ਹੋ ਜਾਂਦੀ ਹੈ, ਬੰਦੇ ਡਰ ਜਾਂਦੇ ਕਿ ਯਾਰ ਆਪਣੀ ਸਟੇਟ ਤੋਂ ਦੂਜੀ ਸਟੇਟ 'ਚ ਆਏ ਆ, ਇਹ ਨਹੀਂ ਰੌਲਾ ਪਾ ਲਿਆ, ਇੱਥੇ ਕਿੱਦਾਂ ਫਸੇ ਰਹਿ ਜਾਂਗੇ, ਪਰਚਾ ਹੋ ਜਾਊਗਾ ਜਾਂ ਕੋਈ ਹੋਰ ਪ੍ਰੋਬਲਮ ਆ ਜਾਊਗੀ। ਤਾਂ ਬੰਦੇ ਡਰਦੇ ਮਾਰੇ ਦੇ ਕੇ ਰਾਜੀਨਾਮਾ ਕਰਕੇ ਨਿਕਲਣ ਦੀ ਕਰਦੇ, ਤੌਬਾ ਕਰਦੇ, ਮੁੜ ਕੇ ਕਿਸੇ ਨੂੰ lift ਨਹੀਂ ਦੇਣੀ। ਦੂਜੀ ਸਿਚੁਏਸ਼ਨ 'ਚ ਕੀ ਹੁੰਦਾ ਕਿ ਬੰਦਾ ਜਿੱਥੇ ਜ਼ਿਆਦਾ ਭੋਲਾ ਹੋ ਜਾਂਦਾ, ਇਹ ਉਹਨਾਂ ਨੂੰ ਆਪਣੇ ਟਿਕਾਣੇ 'ਤੇ ਲੈ ਜਾਂਦੀਆਂ। ਫਿਰ ਉੱਥੇ ਟਿਕਾਣੇ 'ਤੇ ਲਿਜਾ ਕੇ ਫਿਰ ਇਹ ਪੂਰੀ ਲੁੱਟ ਮਚਾਉਂਦਾ ਪੂਰਾ ਗਰੋਹ। ਮੋਬਾਇਲ ਤੱਕ ਖੋਹ ਲੈਂਦੇ ਆ, ਪਰਸ ਖੋਹ ਲੈਂਦੇ ਆ, ਫੋਨ ਖੋਹ ਲੈਂਦੇ ਆ, ਪਾਵਰ ਬੈਂਕ ਖੋਹ ਲੈਂਦੇ ਆ, ਕੀਮਤੀ ਸਮਾਨ ਖੋਹ ਲੈਂਦੇ, ਮਤਲਬ ਨੰਗਾ ਕਰਕੇ ਹੀ ਤੋਰਦੇ ਆ। ਔਰ ਪਛਤਾਉਂਦੇ ਫਿਰ ਦੋ ਜਾਣੇ ਆ, ਇੱਕ ਉਹ ਜਿਹੜਾ ਆਪ ਹੁੰਦਾ, ਦੂਜਾ ਜਿਹੜਾ ਸ਼ੀਸ਼ੇ 'ਚ ਨਜ਼ਰ ਆਉਂਦਾ। ਮਤਲਬ ਬੰਦਾ ਬੰਦੇ ਦੇ ਪੱਲੇ ਪਛਤਾਵਾ ਰਹਿੰਦਾ ਕਿ ਮੈਂ lift ਦਿੱਤੀ ਕਿਉਂ, ਮੈਂ ਭਲਾ ਕਰਨ ਵਾਲੇ ਸੋਚਿਆ ਕਿਉਂ, ਜਾਂ ਬੰਦਾ ਸੋਚਦਾ ਕਿ ਮੈਂ ਆਪਣੇ ਅੰਦਰ ਮਾੜੀ ਨੀਤ ਲਿਆਉਂਦੀ ਕਿਉਂ, ਮਾੜੀ ਸੋਚ ਲਿਆਉਂਦੀ ਕਿਉਂ। ਪਰ ਇਹਦੇ ਨਾਲ ਦੀ ਨਾਲ ਇਕੱਲਾ lift ਦੇਣ ਨਾਲ ਪੰਗਾ ਨਹੀਂ ਪੈਂਦਾ, ਕਈ ਵੇਲੇ lift ਲੈਣ 'ਚ ਵੀ ਪੰਗਾ ਪੈ ਜਾਂਦਾ ਆ। Nawanshahr ਏਰੀਏ 'ਚ ਆਪਾਂ ਦਸ ਦਿਨ ਪਹਿਲਾਂ ਖਬਰ ਨਸ਼ਰ ਕੀਤੀ ਸੀ ਕਿ ਇੱਕ ਔਰਤ ਨੂੰ lift ਦਿੱਤੀ ਗਈ ਬੱਸ ਅੱਡੇ ਦੇ ਮੂਹਰੇ। ਔਰਤ ਨੂੰ ਪੁੱਛਿਆ ਕਿੱਥੇ ਜਾਣਾ, ਔਰਤ ਕਹਿੰਦੀ ਮੈਂ ਨਾਲਾਗੜ੍ਹ ਜਾਣਾ। ਤਾਂ ਵਿੱਚ ਗੱਡੀ 'ਚ ਵੀ ਬਜ਼ੁਰਗ ਔਰਤ ਬੈਠੀ ਸੀ ਇੱਕ, ਉਹ ਕਹਿੰਦੀ ਬੇਟਾ ਅਸੀਂ ਵੀ ਨਾਲਾਗੜ੍ਹ ਜਾਣਾ, ਆ ਜਾ ਬਹਿ ਜਾ। ਤਾਂ ਉਹਨੂੰ ਹਿਪਨੋਟਾਈਜ਼ ਕਰਕੇ ਮੁੜ ਕੇ ਉਹ ਮਹਿੰਦੀਪੁਰ ਬਾਈਪਾਸ ਤੇ ਛੱਡ ਗਏ, ਉਹਦੀ ਚੈਨੀ ਲਾਹ ਲਈ, ਉਹਦੀ ਬਾਲੀ ਲਾਹ ਲਈ। ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਮਝਾਉਣਾ ਚਾਹੁੰਦੇ, ਤੁਹਾਨੂੰ ਚੌਕਸ ਕਰਨਾ ਚਾਹੁੰਦੇ ਹਾਂ, ਚੁਕੰਨੇ ਕਰਨਾ ਚਾਹੁੰਦੇ ਹਾਂ ਕਿ ਅਣਜਾਣ ਥਾਵਾਂ ਤੇ ਜੇ ਤੁਸੀਂ ਜਾਂਦੇ ਹੋ, ਅਣਜਾਣ ਬੰਦਿਆਂ ਨੂੰ ਪਹਿਲੀ ਗੱਲ lift ਨਾ ਦਿਓ, ਭਾਵੇਂ ਉਹ ਕਟਰੀਨਾ ਕੈਫ ਤੋਂ ਵੀ ਸੋਹਣੀ ਹਸੀਨਾ ਤੁਹਾਨੂੰ ਨਜ਼ਰ ਆਵੇ, lift ਨਾ ਦਿਓ। ਔਰ ਜ਼ਰੂਰੀ ਇਹ ਨਹੀਂ ਕਿ ਔਰਤ ਦੀ ਔਰਤਾਂ ਨੂੰ ਤੁਸੀਂ lift ਦੇਣ ਲੱਗੇ ਪਰਹੇਜ਼ ਕਰਨਾ। ਕਈ ਵਾਰ ਤੁਸੀਂ ਮੰਨ ਲਓ ਕਿਸੇ ਬੰਦੇ ਨੂੰ ਗੱਡੀ 'ਚ ਬਿਠਾ ਲੈਂਦੇ ਹੋ, ਤੁਹਾਨੂੰ ਕੀ ਪਤਾ ਉਹਦੀ ਡ- ਉਹਦੀ ਜੇਬ ਵਿੱਚ ਕੀ ਆ, ਉਹਦੇ ਡੱਬ 'ਚ ਕੀ ਆ, ਉਹਦੀ ਕਿੱਟ 'ਚ ਕੀ ਆ। ਹੋ ਸਕਦਾ ਕੋਈ ਨਸ਼ੀਲਾ ਜਾਂ ਕੋਈ ਮਾੜਾ ਪਦਾਰਥ ਹੋਵੇ। ਤਾਂ ਕੁਝ ਕੁ ਮਾੜੇ ਅਨਸਰਾਂ ਕਰਕੇ, ਦੇਖੋ ਹੁਣ ਅਸੀਂ ਅਵੇਅਰਨੈਸ ਤਾਂ ਲਿਆ ਰਹੇ ਹਾਂ, ਪਰ ਜਿਹੜੇ ਕੁਝ ਮਾੜੇ ਅਨਸਰ ਆ, ਸਮਾਜ ਵਿਰੋਧੀ ਅਨਸਰ ਹੈ, ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਕਰਕੇ ਜਿਹੜੇ ਚੰਗੇ ਲੋਕ ਆ, ਜਿਹੜੇ ਸੱਚੀ ਕਿਤੇ ਵਿਪਤਾ 'ਚ ਆ ਜਾਂਦੇ ਆ, ਉਹ ਵੀ ਤੰਗੀ 'ਚ ਆ ਜਾਂਦੇ। ਪਰ ਜਦੋਂ ਕਿਤੇ ਕੋਈ ਤੁਹਾਨੂੰ ਲੱਗਦਾ ਤੁਹਾਡੇ ਤੇ ਵਿਪਤਾ ਆ ਗਈ ਹੈ, ਤੁਸੀਂ ਤੰਗੀ 'ਚ ਆ ਗਏ, ਪੰਜਾਬ 'ਚ ਇੱਕ ਸੌ ਬਾਰਾਂ ਦੀ ਫੈਸਿਲਿਟੀ ਹੈਗੀ ਆ, ਤੁਸੀਂ ਉੱਥੇ ਕਾਲ ਕਰ ਲਓ, ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚ ਜਾਂਦੀ ਆ, ਤੁਰੰਤ ਕਾਰਵਾਈ ਕਰਦੇ ਆ ਉਹ। ਲੇਕਿਨ ਸਾਡੀ ਬੇਨਤੀ ਇੰਨੀ ਹੈ ਕਿ ਨਾ ਤਾਂ ਕੋਸ਼ਿਸ਼ ਕਰੋ ਕਿਸੇ ਨੂੰ lift ਦਿਓ, ਕਿਉਂਕਿ ਬੰਦਾ ਤੁਸੀਂ ਅਗਰ lift ਵੀ ਦੇ ਰਹੇ ਹੋ, ਤੁਹਾਨੂੰ ਪਤਾ ਨਹੀਂ ਆ ਕਿ ਉਹਦੀ ਜੇਬ 'ਚ ਕੀ ਹੈ, ਉਹਦੀ ਬੁੱਕਲ 'ਚ ਕੀ ਹੈ। ਨਾ ਤਾਂ lift ਲਓ, ਕਿਉਂਕਿ ਤੁਸੀਂ lift ਲੈ ਰਹੇ ਹੋ ਤਾਂ ਇਹ ਵੀ ਨਹੀਂ ਪਤਾ ਉਹਦਾ ਪਿਛੋਕੜ ਕੀ ਹੈ, ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਉਹਦੀ ਗੱਡੀ 'ਚ ਕੀ ਹੈ, ਇਹ ਵੀ ਨਹੀਂ ਪਤਾ, ਉਹ ਤੁਹਾਡੀ ਕੋਈ ਦੁਰਦਸ਼ਾ ਨਾ ਕਰਦਾ। ਬਚਾਅ ਕਰਨਾ ਬਹੁਤ ਜ਼ਰੂਰੀ। ਔਰ ਖਾਸ ਕਰਕੇ ਜਿਹੜੇ ਤੁਸੀਂ ਐਨ ਆਰ ਆਈ ਨੂੰ ਚੜ੍ਹਾਉਣ ਜਾਂਦੇ ਹੋ ਜਾਂ ਐਨ ਆਰ ਆਈ ਆਉਂਦੇ ਆ, ਹਰਿਆਣੇ ਦੇ ਬਾਰਡਰ ਤੇ ਜਿਹੜਾ ਸੁਚੇਤ ਰਹੋ ਕਿ ਸੋਹਣੀਆਂ ਸੁਨੱਖੀਆਂ ਔਰਤਾਂ ਐ ਲਿਸ਼ਕ ਪੁਸ਼ਕੇ ਰਾਤ ਦੇ ਵੇਲੇ, ਉਹ ਜਦੋਂ ਤੁਹਾਨੂੰ ਐ ਹੱਥ ਜਿਹਾ ਕਰਕੇ ਕਹਿੰਦੇ lift ਪਲੀਜ਼, ਫਿਰ lift ਜੀ ਦੇ ਹੋ ਜਾਂਦੀ ਆ, lift ਦੇ ਹੋਣੀ ਨਹੀਂ ਚਾਹੀਦੀ।